ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਜੀ ਫਰੀਦਕੋਟ ਸ਼ਹਿਰ ਦੇ ਵਿੱਚ ਸਥਿਤ ਬਹੁਤ ਹੀ ਪੁਰਾਣਾ ਬੋਹੜ, ਜੋ ਕਿ ਹਜ਼ਾਰਾਂ ਸਾਲ ਪੁਰਾਣਾ ਹੈ। ਤੇ ਲੋ ਜੀ ਦੋਸਤੋ, ਇੱਥੋਂ ਆਪਾਂ ਹੋ ਜਾਂਦੇ ਹਾਂ ਬਾਜ਼ਾਰ ਦੇ ਵਿੱਚ ਐਂਟਰ। ਇੱਥੋਂ ਆਪਾਂ ਚੱਲਦੇ ਹਾਂ, ਫਰੀਦਕੋਟ ਦਾ ਮੇਨ ਬਾਜ਼ਾਰ ਹੈ ਜੀ ਇਹ। ਮੇਨ ਬਾਜ਼ਾਰ ਨੂੰ ਜਾ ਰਿਹਾ ਰਸਤਾ ਮੱਛੀ ਚੌਂਕ ਤੋਂ ਜੇ ਆਪਾਂ ਬਾਬਾ ਫਰੀਦ ਦੀ ਤਰਫ ਜਾਂਦੇ ਹਾਂ। ਹਾਂਜੀ, ਤੇ ਥੋੜ੍ਹਾ ਅੱਗੇ ਜਾ ਰਹੇ ਹਾਂ ਤੇ ਅੱਜ ਸੰਡੇ ਕਰਕੇ ਥੋੜ੍ਹੀ ਜਿਹੀ ਟਰੈਫਿਕ ਘੱਟ ਹੈ। ਤੇ ਇਸ ਤੋਂ ਅੱਗੇ ਜਾ ਰਹੇ ਹਾਂ ਜੀ ਆਪਾਂ, ਸਾਹਮਣੇ ਤੁਹਾਨੂੰ ਦਿਸ ਜੂਗਾ ਬਾਬਾ ਫਰੀਦ ਜੀ ਦੇ ਟਿੱਲਾ ਬਾਬਾ ਫਰੀਦ ਜੀ ਦਾ ਗੇਟ ਆ ਜਾਂਦਾ। ਇੱਥੋਂ ਹੋ ਜਾਂਦੀ ਹੈ ਐਂਟਰੀ ਟਿੱਲਾ ਬਾਬਾ ਫਰੀਦ ਜੀ ਦੇ ਗੁਰਦੁਆਰਾ ਸਾਹਿਬ ਨੂੰ। ਇਹ ਸਾਰੀ ਮਾਰਕੀਟ ਬਣੀ ਹੋਈ ਹੈ ਜੀ ਹੈਰੀਟੇਜ ਸਟੇਜ, ਜਿੱਦਾਂ ਅੰਮ੍ਰਿਤਸਰ ਬਣਿਆ ਹੋਇਆ ਉਸ ਤਰ੍ਹਾਂ ਬਣੀ ਹੋਈ ਹੈ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੇਨ ਬਾਜ਼ਾਰ ਫਰੀਦਕੋਟ ਦਾ। ਤੇ ਅੱਗੇ ਆ ਗਈ ਸੀ ਅਚਾਨਕ ਛੋਟੀ ਜਿਹੀ ਕੁੜੀ, ਤੇ ਬਚਦੇ ਬਚਾਉਂਦੇ ਆਪਾਂ ਜਾ ਰਹੇ ਹਾਂ ਜੀ ਅੱਗੇ। ਤੇ ਅੱਗੇ ਆ ਗਿਆ ਜੀ ਟਿੱਲਾ ਬਾਬਾ ਫਰੀਦ ਜੀ ਦਾ। ਨਜ਼ਰ ਮਾਰੋ ਇਸ ਸਾਈਡ ਸੱਜੇ ਹੱਥ ਟਿੱਲਾ ਬਾਬਾ ਫਰੀਦ ਜੀ ਦਾ ਗੁਰਦੁਆਰਾ, ਉਸ ਦੇ ਨਾਲ ਹੀ ਥੋੜ੍ਹੀ ਜਗ੍ਹਾ 'ਤੇ ਇੱਕ ਮਸਜਿਦ ਹੈ। ਤੇ ਥੋੜ੍ਹਾ ਜਿਹਾ ਹੀ ਅੱਗੇ ਜਾਂਦੇ ਹਾਂ ਜਦੋਂ ਆਪਾਂ, ਤੇ ਉਸ ਤੋਂ ਅੱਗੇ ਆ ਜਾਂਦਾ ਜੀ ਇੱਕ ਮਾਤਾ ਦਾ ਮੰਦਿਰ। ਹੈਰਾਨੀ ਦੀ ਗੱਲ ਤੇ ਵਧੀਆ ਗੱਲ ਇਹ ਹੈ ਦੋਸਤੋ, ਫਰੀਦਕੋਟ ਸ਼ਹਿਰ ਦੇ ਵਿੱਚ ਇਹ ਤਿੰਨੋਂ ਜਗ੍ਹਾ ਹੀ ਬਹੁਤ ਨੇੜੇ ਨੇੜੇ ਆ। ਤੇ ਅੱਗੇ ਆ ਜਾਂਦੀਆਂ ਜੀ ਕੁਝ ਪਲਾਸਟਿਕ ਦੀਆਂ ਦੁਕਾਨਾਂ, ਤੇ ਅੱਗੇ ਆ ਜਾਂਦਾ ਜੀ ਮੇਨ ਕਿਲ੍ਹੇ ਵਾਲਾ ਚੌਂਕ। ਇੱਥੇ ਹੈਗਾ ਜੀ ਫਰੀਦਕੋਟ ਵਾਲੇ ਰਾਜੇ ਦਾ ਕਿਲ੍ਹਾ, ਜੋ ਬਹੁਤ ਹੀ ਵਿਸ਼ਾਲ ਤੇ ਵੱਡਾ ਆਕਾਰ ਦਾ ਹੈਗਾ। ਇਹ ਆ ਜਾਂਦਾ ਜੀ ਕਿਲ੍ਹਾ ਚੌਂਕ। ਕਿਲ੍ਹੇ ਚੌਂਕ ਤੋਂ ਜਦੋਂ ਆਪਾਂ ਇੱਥੋਂ ਸੱਜੇ ਮੁੜਦੇ ਹਾਂ, ਸੱਜੇ ਮੁੜ ਕੇ ਜਾਂਦੇ ਹਾਂ ਜੀ ਇਸ ਜਗ੍ਹਾ 'ਤੇ ਜਿੱਥੇ ਆਪਾਂ ਜਾ ਰਹੇ ਹਾਂ ਜੀ, ਇੱਥੇ ਇੱਕ ਪੰਜਾਬੀ ਫਿਲਮ ਬਲੈਕੀਆ ਦੀ ਵੀ ਸ਼ੂਟਿੰਗ ਹੋਈ ਸੀਗੀ ਇਸ ਗਲੀ ਦੇ ਵਿੱਚ। ਤੇ ਅੱਗੇ ਜਾ ਕੇ ਜਦੋਂ ਆਪਾਂ ਇੱਧਰੋਂ ਐਂਟਰ ਹੋ ਜਾਂਦੇ, ਇੱਥੋਂ ਆ ਜਾਂਦਾ ਜੀ ਸਿੱਧਾ ਮੇਨ ਬਾਜ਼ਾਰ ਫਰੀਦਕੋਟ। ਬਾਜ਼ਾਰ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਫਿਰ ਮੁੜੂਗੀ ਜੀ ਸੜਕ ਪੁਰਾਣੀ ਦਾਣਾ ਮੰਡੀ ਨੂੰ। ਤੇ ਅੱਗੇ ਚਲੇ ਜਾਂਦੇ ਹਾਂ ਆਪਾਂ। ਅੱਗੇ ਜਾ ਕੇ ਤੇ ਦੋਸਤੋ ਇੱਧਰ ਸਾਹਮਣੇ ਆ ਜਾਂਦਾ ਜੀ ਸਿੱਧਾ ਮੇਨ ਬਾਜ਼ਾਰ, ਘੰਟਾ ਘਰ ਦੀ ਤਰਫ ਜਾਂਦੀ ਗਲੀ। ਤੇ ਇੱਥੋਂ ਸੱਜੇ ਮੁੜਦੇ ਹੀ ਆ ਜਾਂਦੀ ਹੈ ਜੀ ਪੁਰਾਣੀ ਦਾਣਾ ਮੰਡੀ ਨੂੰ ਸੜਕ। ਤੇ ਅੱਜ ਸੰਡੇ ਹੋਣ ਕਰਕੇ ਟਰੈਫਿਕ ਘੱਟ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਹਜ਼ਾਰਾਂ ਸਾਲ ਪੁਰਾਣਾ ਰੁੱਖ। ਅੱਗੇ ਦੋਸਤੋ ਤੁਹਾਨੂੰ ਨਜ਼ਰ ਆ ਗਈ ਹੋਊਗੀ ਜੀ ਜਿਹੜੀ ਆ ਬਿਲਡਿੰਗਾਂ ਨਜ਼ਰ ਆ ਰਹੀਆਂ, ਇਹ ਹੈ ਜੀ ਪੁਰਾਣੀ ਦਾਣਾ ਮੰਡੀ। ਇਸ ਵਿੱਚ ਦੋਸਤੋ, ਜਿੰਨੀਆਂ ਵੀ ਆ ਬਿਲਡਿੰਗਾਂ ਬਣੀਆਂ ਹੋਈਆਂ, ਇਹਨਾਂ ਦੀ ਬਣਤਰ ਜ਼ਿਆਦਾਤਰ ਪੁਰਾਣੇ ਟਾਈਮ ਤੋਂ ਜਿੱਦਾਂ ਬਣੀਆਂ ਹੋਈਆਂ ਤੇ ਉਸ ਤਰ੍ਹਾਂ ਦੀ ਆ। ਇਹਦੇ ਵਿੱਚ ਸਾਰੀਆਂ ਹੋਲਸੇਲ ਦੀਆਂ ਕਰਿਆਨੇ ਦੀਆਂ ਮਾਰਕੀਟ ਹੈਗੀ ਆ। ਤੇ ਆਹ ਆ ਗਿਆ ਜੀ ਉਹ ਪੁਰਾਣਾ ਰੁੱਖ ਜਿਹਦੀ ਆਪਾਂ ਗੱਲ ਕਰਦੇ ਸੀ। ਇਹ ਬੋਹੜ ਹਜ਼ਾਰਾਂ ਹੀ ਸਾਲ ਪੁਰਾਣਾ ਹੈਗਾ ਤੇ ਬਹੁਤ ਹੀ ਵਿਸ਼ਾਲ ਆਕਾਰ ਦਾ ਸੀ। ਹੁਣ ਤਾਂ ਫਿਲਹਾਲ ਇਹਨੂੰ ਥੋੜ੍ਹਾ ਸਾਈਡਾਂ ਤੋਂ ਕੱਟ ਦਿੱਤਾ ਗਿਆ, ਕਿਉਂਕਿ ਕਾਫੀ ਵੱਡਾ ਹੋਣ ਕਰਕੇ ਲੋਕਾਂ ਨੂੰ ਆਉਂਦੀ ਸੀ ਪਰੇਸ਼ਾਨੀ। ਤੇ ਉਂਝ ਬਹੁਤ ਕਾਫੀ ਵੱਡੇ ਆਕਾਰ ਦੇ, ਇਹਦੀਆਂ ਜੜ੍ਹਾਂ 100 ਤੋਂ 150 ਮੀਟਰ ਤੱਕ ਫੈਲੀਆਂ ਹੋਈਆਂ। ਤੇ ਅੱਗੇ ਹੁੰਦਾ ਸੀਗਾ ਜੀ ਇੱਥੇ ਫਰੀਦਕੋਟ ਰਾਜੇ ਦਾ ਗੇਟ, ਕਿਲ੍ਹੇ ਨੂੰ ਜਾਂਦੇ ਸੀ ਜਦੋਂ ਆਪਾਂ, ਇੱਥੇ ਗੇਟ ਹੁੰਦਾ ਸੀ ਪੁਰਾਣੇ ਟਾਈਮ 'ਚ। ਅੱਗੇ ਆ ਜਾਂਦੀਆਂ ਜੀ ਥੋੜ੍ਹੀਆਂ ਜਿਹੀਆਂ ਪਲਾਸਟਿਕ ਦੀਆਂ ਸ਼ੋਪਸ ਤੇ ਘਰ ਦਾ ਸਮਾਨ ਵਾਲੀਆਂ, ਤੇ ਉਦੋਂ ਅੱਗੇ ਆ ਜਾਂਦਾ ਜੀ ਹੁੱਕੀ ਚੌਂਕ। ਬਾਕੀ ਦਾ ਬਾਜ਼ਾਰ ਤੁਹਾਨੂੰ ਆਪਾਂ। ਤੇ ਫਰੀਦਕੋਟ ਸ਼ਹਿਰ ਨਾਲ ਜੁੜੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ।